ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਵੀਡੀਓ ਵਿੱਚ ਤੁਸੀਂ ਜਿਸ ਅਸਥਾਨ ਦੇ ਦਰਸ਼ਨ ਕਰ ਰਹੇ ਹੋ, ਇਹ ਅਸਥਾਨ ਭੀਖੀ ਨੇੜੇ ਪਿੰਡ ਸਮਾਓ ਧਨੌਲਾ ਰੋਡ ਵਿਖੇ ਸਥਿਤ ਹੈ। ਇਹ ਪਿੰਡ ਸੁੱਚਾ ਸਿੰਘ ਸੂਰਮੇ ਦਾ ਪਿੰਡ ਹੈ। ਇਹ ਅਸਥਾਨ ਅਤੇ ਉਹਨਾਂ ਦੀ ਮੂਰਤੀ ਉਹਨਾਂ ਦੀ ਯਾਦ ਦੇ ਵਿੱਚ ਬਣਾਈ ਗਈ ਹੈ। ਉਹਨਾਂ ਦੇ ਪਿੰਡ ਵਿੱਚ ਹੀ ਸੁੱਚਾ ਸਿੰਘ ਸੂਰਮਾ ਇਸੇ ਹੀ ਪਿੰਡ ਦਾ ਵਸਨੀਕ ਸੀ ਅਤੇ ਪੂਰੀ ਜਾਣਕਾਰੀ ਅਤੇ ਉਹਨਾਂ ਦੀਆਂ ਨਿਸ਼ਾਨੀਆਂ ਬਾਰੇ ਸੇਵਾਦਾਰਾਂ ਪਾਸੋਂ ਇਤਿਹਾਸ ਸਰਵਣ ਕਰੋ ਜੀ।
Can you help me?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਿੰਡ ਸਮਾਓ, ਤਹਿਸੀਲ ਭੀਖੀ, ਜ਼ਿਲ੍ਹਾ ਮਾਨਸਾ, ਸੁੱਚਾ ਸਿੰਘ ਸੂਰਮੇ ਦੇ ਸਥਾਨ ਤੇ ਖੜ੍ਹੇ ਹਾਂ। ਬਾਈ ਜੀ ਇੱਥੇ ਨਮਸਕਾਰ ਕਰਨ ਵਾਸਤੇ ਆਏ ਸੀ, ਕਹਿੰਦੇ ਜਾਣਕਾਰੀ ਦਿਓ। ਸੋ ਜਿੰਨੀ ਕੁ ਅਸੀਂ ਨੌਲੇਜ ਰੱਖਦੇ ਹਾਂ, ਬਾਈ ਜੀ ਹੋਰਾਂ ਨੂੰ ਦੱਸ ਦਿੰਦੇ ਹਾਂ। ਜੋ ਇਹ ਆਦਮ ਬੁੱਤ ਹੈ, ਇਹ ਸੁੱਚਾ ਸਿੰਘ ਸੂਰਮੇ ਦਾ ਬਣਿਆ ਹੋਇਆ ਹੈ। ਹੱਥ ਵਿੱਚ ਗੰਡਾਸੀ ਹੈ ਤੇ ਰਾਈਫਲ ਪਾਈ ਹੋਈ ਹੈ। ਉਹ ਉਸ ਸਮੇਂ ਦੀ ਕੁਝ ਉਹਨਾਂ ਦੇ ਅਸਲੀ ਜੋ ਨਿਸ਼ਾਨੀਆਂ ਨੇ, ਉਹ ਸੰਗਤ ਨੂੰ ਅਸੀਂ ਦਿਖਾਉਣ ਦੀ ਖੇਚਲਾ ਕਰਦੇ ਹਾਂ। ਸੋ ਜੋ ਇਹ ਕੈਬਨ ਬਣਿਆ ਹੈ, ਸ਼ੀਸ਼ੇ ਦੇ ਵਿੱਚ ਜੋ ਇਹ ਝੋਲਾ ਹੈ, ਇਹ ਸੁੱਚਾ ਸਿੰਘ ਸੂਰਮੇ ਦੇ ਅਸਲੀ ਰੌਂਦਾਂ ਵਾਲਾ ਝੋਲਾ ਉਸ ਸਮੇਂ ਦੀ ਨਿਸ਼ਾਨੀ ਹੈ, ਜੋ ਕਿ ਪਰਿਵਾਰ ਕੋਲੇ ਸਾਂਭਿਆ ਹੋਇਆ ਸੀਗਾ। ਸੋ ਹੁਣ ਇਸ ਸਥਾਨ ਤੇ ਰੱਖਿਆ ਤਾਂ ਕਿ ਜੋ ਸੰਗਤ ਬਾਹਰੋਂ ਦੂਰੋਂ ਨੇੜੋਂ ਦੇਸਾਂ ਵਿਦੇਸਾਂ ਚੋਂ ਆਉਂਦੀ ਹੈ, ਸੰਗਤ ਕਰ ਸਕੇ। ਇਹ ਉਹ ਰੌਂਦਾਂ ਵਾਲਾ ਝੋਲਾ ਹੈ ਤੇ ਇੱਕ ਬਾਬਾ ਜੀ ਦੇ, ਸੁੱਚਾ ਸਿੰਘ ਸੂਰਮੇ ਦੇ 9 ਮੀਟਰ ਦੀ ਚਾਦਰ ਹੈ ਉਸ ਸਮੇਂ ਦੀ, ਜੋ ਸੰਗਤਾਂ ਨੂੰ ਦਿਖਾਉਂਦੇ ਆ। ਇਹ 9 ਮੀਟਰ ਦੀ ਚਾਦਰ ਹੈ। ਇਹ ਉਸ ਸਮੇਂ ਆਪਣੇ ਸਰੀਰ ਉੱਤੋਂ ਦੀ ਗਲਤੀ ਮਾਰਦੇ ਹੁੰਦੇ, ਸਾਧਾਂ ਸੰਤਾਂ ਵਾਂਗੂ, ਜਿਵੇਂ ਸਾਧ ਸੰਤ ਗਲਤੀ ਮਾਰਦੇ ਆ, ਤੇ ਆਪਣਾ ਸਾਰਾ ਤਨ ਇਸ ਚਾਦਰ ਵਿੱਚ ਢੱਕਦੇ। ਇਹ ਉਹਨਾਂ ਦੇ ਸਮੇਂ ਦੀ ਇੱਕ ਯਾਦਗਾਰ ਨਿਸ਼ਾਨੀ ਹੈ, ਜੋ ਕਿ ਸਾਰੀਆਂ ਸੰਗਤਾਂ ਇੱਥੇ ਸਮਾਧ 'ਤੇ ਆ ਕੇ ਵੀ ਦਰਸ਼ਨ ਕਰ ਸਕਦੀਆਂ ਨੇ, ਤੇ ਜੋ ਇਹ ਵੀਡੀਓ ਰਾਹੀਂ ਸੰਗਤਾਂ ਦੇਸਾਂ ਵਿਦੇਸਾਂ 'ਚੋਂ ਕਿਤੇ ਵੀ ਜੋ ਕਿ ਦੇਖ ਰਹੀਆਂ ਨੇ, ਸੋ ਇਹ ਜੋ ਚਾਦਰ ਹੈ ਉਹ ਸੁੱਚਾ ਸਿੰਘ ਸੂਰਮੇ ਦੀ ਅਸਲੀ 9 ਮੀਟਰ ਦੀ ਚਾਦਰ ਹੈ। ਉਹ ਇਸ ਜਗ੍ਹਾ 'ਤੇ ਸੰਭਾਲ ਕੇ ਰੱਖੀ ਹੈ। ਸਾਰੀ ਸੰਗਤ ਦੇ ਇਸ ਵੀਡੀਓ ਰਾਹੀਂ ਸਾਰੀ ਸੰਗਤ ਨੂੰ ਦਰਸ਼ਨ ਹੋ ਜਾਣ। ਇਹ ਸੁੱਚਾ ਸਿੰਘ ਸੂਰਮੇ ਨੂੰ ਲਗਭਗ 1916 ਦੇ ਸਮੇਂ ਦੇ ਵਿੱਚ ਫਾਂਸੀ ਆਈ ਸੀ। ਉਹ ਤੋਂ ਬਾਅਦ ਉਹਨਾਂ ਦੀ ਇੱਥੇ ਯਾਦਗਾਰੀ ਬਣਾਈ ਗਈ ਹੈ। ਸੁੱਚਾ ਸਿੰਘ ਸੂਰਮੇ ਨੇ ਆਪਣੀ ਜ਼ਿੰਦਗੀ ਦੇ ਵਿੱਚ ਜੋ ਬਹਾਦਰੀ ਦੇ ਕਾਰਨਾਮੇ ਕੀਤੇ, ਉਹਨਾਂ ਦੇ ਸ਼ਾਰਟਕਟ ਅਸੀਂ ਸੰਗਤਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਸੁੱਚਾ ਸਿੰਘ ਸੂਰਮੇ ਨੇ ਅਣਖ ਇੱਜ਼ਤ ਦੀ ਖਾਤਰ, ਜੋ ਕਿ ਉਹਨਾਂ ਨੇ ਘੁੱਕਰ ਨਾਲ ਪੱਗ ਵਟਾਈ ਹੋਈ ਸੀ, ਉਸ ਪੱਗ ਦੀ ਘੁੱਕਰ ਨੇ ਕੀਮਤ ਨਾ ਪਾਈ, ਗਦਾਰੀ ਕੀਤੀ, ਤਾਂ ਉਸ ਦੇ ਬਦਲੇ 'ਚ ਘੁੱਕਰ ਸੁੱਚਾ ਸਿੰਘ ਸੂਰਮੇ ਨੂੰ ਮਾਰਨਾ ਪਿਆ ਤੇ ਆਪਣੀ ਭਰਜਾਈ ਬਲਵੀਰੋ ਵੀ ਮਾਰਨੀ ਪਈ। ਉਸ ਤੋਂ ਬਾਅਦ ਕਈ ਉਹਨਾਂ ਨੂੰ ਹੋਰ ਕਾਰਨਾਮੇ ਵੀ ਕਰਨੇ ਪਏ, ਜਿਵੇਂ ਗਊਆਂ ਬੁੱਚੜ ਵੱਢਦੇ ਹੁੰਦੇ, ਬੁੱਚੜਾਂ ਨਾਲ ਮੁਕਾਬਲਾ ਕਰਕੇ ਗਊਆਂ ਛੁਡਵਾਈਆਂ, 5 ਬੁੱਚੜ ਵੀ ਮਾਰੇ। ਤੇ ਇੱਕ ਭਾਗੀ ਗਹਿਰੀ, ਜੋ ਕਿ ਇਹਨਾਂ ਦੇ ਨਾਨਕੇ ਘਰ ਸੀਗੇ ਉੱਥੇ ਵੀ ਇਹਨੇ ਗੱਜਣ ਸਿੰਘ ਅਤੇ ਰਾਜ ਕੌਰ ਨੂੰ ਮਾਰਿਆ। ਉਹ ਵੀ ਅਣਖ ਇੱਜ਼ਤ ਦਾ ਮਸਲਾ ਸੀਗਾ। ਤੇ ਉਦੋਂ ਅੰਗਰੇਜ਼ਾਂ ਦਾ ਰਾਜ ਪ੍ਰਬੰਧ ਸੀਗਾ, ਉਸ ਸਮੇਂ ਖੂਨ ਦਾ ਬਦਲਾ ਖੂਨ ਸੀ। ਜਦੋਂ ਜਿਸ ਜਗ੍ਹਾ 'ਤੇ ਜਿਹਨੂੰ ਮਾਰਿਆ ਜਾਂਦਾ, ਉਸੇ ਜਗ੍ਹਾ 'ਤੇ ਫਾਂਸੀ ਦਿੱਤੀ ਜਾਂਦੀ ਸੀ। ਸੁੱਚਾ ਸਿੰਘ ਸੂਰਮੇ ਨੂੰ ਪਹਿਲਾਂ ਗਊਆਂ ਵਾਲੇ ਕੇਸ ਦੇ ਵਿੱਚ ਵੀ ਫਾਂਸੀ ਹੋ ਗਈ ਸੀ। ਉਹ ਗਊਆਂ ਦੀ ਮਤਲਬ ਜੋ ਇਹਨੇ ਕੁਰਬਾਨੀ ਕੀਤੀ ਸੀ ਗਊਆਂ ਨੂੰ ਛੁਡਾਉਣ ਵਾਸਤੇ, ਉਸ ਸਮੇਂ ਦਾ ਜੋ ਜੱਜ ਕਹਿ ਲਓ ਜਾਂ ਕੋਈ ਵੀ ਹਾਕਮ ਜਿਸ ਨੇ ਫਾਂਸੀ ਦੀ ਸਜ਼ਾ ਬੋਲੀ ਸੀ, ਉਸ ਨੂੰ ਗਊਆਂ ਨੇ ਮਤਲਬ ਗਊਆਂ ਤੋਂ ਉਹ ਡਰਨ ਲੱਗਿਆ, ਤਾਂ ਕਰਕੇ ਗਊਆਂ ਨੇ ਉਸ ਨੂੰ ਬਹੁਤ ਮਤਲਬ ਉਹਦੀ ਨੀਂਦ ਹਰਾਮ ਕਰਤੀ ਜਿਸ ਨੇ ਸਜ਼ਾ ਬੋਲੀ ਸੀ। ਬਾਅਦ 'ਚ ਉਸ ਕੇਸ ਦੀ ਪੜਚੋਲ ਕੀਤੀ ਗਈ, ਉਸ ਫਾਈਲ ਨੂੰ ਦੁਬਾਰਾ ਖੋਲ੍ਹਿਆ ਗਿਆ ਤਾਂ ਉਹ ਗਊਆਂ ਵਾਲੇ ਕੇਸ 'ਚੋਂ ਸੁੱਚਾ ਸਿੰਘ ਨੂੰ ਬਰੀ ਕਰਤਾ ਸੀ। ਫਿਰ ਜੋ ਇਹਨੇ ਗੱਜਣ ਅਤੇ ਰਾਜ ਕੌਰ ਮਾਰੇ ਸੀ, ਉਸ ਦੇ ਵਿੱਚ ਵੀ ਇਹਨੂੰ ਫਾਂਸੀ ਦੀ ਸਜ਼ਾ ਲੱਗੀ। ਭਾਗੀ ਗਹਿਰੀ ਜੋ ਬਠਿੰਡੇ ਕੋਲੇ ਹੈ, ਉੱਥੇ ਇਹਨੂੰ 1916 ਦੇ ਵਿੱਚ ਫਾਂਸੀ ਦੇ ਤਖਤੇ 'ਤੇ ਝੂਟਣਾ ਪਿਆ, ਜੋ ਹੱਸਦੇ ਜੈਕਾਰੇ ਲਾਉਂਦੇ ਹੋਏ ਫਾਂਸੀ 'ਤੇ ਚੜ੍ਹੇ। ਸੁੱਚਾ ਸਿੰਘ ਸੂਰਮਾ ਗੋਤ ਦਾ ਜਮੰਦਾ ਸੀਗਾ। ਜਿੱਥੋਂ ਤੱਕ ਵੀ ਜਵੰਦਾ ਗੋਤ ਵਸਦਾ ਹੈ, ਉਹ ਇੱਥੇ ਪਿੰਡ ਸਮਾਉਂ ਦੇ ਵਿੱਚ ਆ ਕੇ ਨਮਸਕਾਰ ਕਰਦਾ ਹੈ ਅਤੇ ਸਾਲ ਦੇ ਵਿੱਚ ਇੱਥੇ ਦੋ ਮੇਲੇ ਵੀ ਮਨਾਏ ਜਾਂਦੇ ਨੇ। ਦੇਸਾਂ ਵਿਦੇਸਾਂ ਦੇ ਵਿੱਚੋਂ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਨੇ ਅਤੇ ਸੁੱਖਾਂ ਵੀ ਪੂਰੀਆਂ ਹੁੰਦੀਆਂ। ਸੋ ਇਹ ਸੁੱਚਾ ਸਿੰਘ ਸੂਰਮੇ ਦੇ ਸਥਾਨ 'ਤੇ ਅੱਜ ਬਾਈ ਹੋਰੇ ਵੀਡੀਓ ਬਣਾਉਣ ਆਏ ਨੇ ਅਤੇ ਸਾਰੀ ਸੰਗਤ ਜੋ ਕਿ ਇਹ ਯਾਦਗਾਰ ਨੂੰ ਦੇਖਣਗੇ। ਅਸੀਂ ਸਭ ਨੂੰ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।